ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਮੈਰਿਟ ਵਿੱਚ ਆਉਣ ਵਾਲੇ ਵਿਦਿਆਰਥੀਆਂ ਦਾ ਵਿਸ਼ੇਸ਼ ਤੌਰ 'ਤੇ ਸਨਮਾਨ ਕੀਤਾ ਗਿਆ, ਜਿਸ ਵਿੱਚ ਜਸਪਾਲ ਮੌਂਗਾ ਜੀ, ਜ਼ਿਲ੍ਹਾ ਸਿੱਖਿਆ ਅਧਿਕਾਰੀ, ਵਿਸ਼ੇਸ਼ ਤੌਰ 'ਤੇ ਸ਼ਾਮਲ ਹੋਏ।
12ਵੀਂ ਕਲਾਸ ਵਿੱਚੋਂ 492 ਆਊਟ ਆਫ 500 ਲੈ ਕੇ 98.40% ਨੰਬਰ ਪ੍ਰਾਪਤ ਕੀਤੇ।
ਤੇ ਦੇਖੋ ਇਹਦੇ ਦੀਆਂ ਝਲਕੀਆਂ।
ਖੁਸ਼ਪ੍ਰੀਤ ਕੌਰ, ਰਵਨੀਤ ਕੌਰ, ਹਾਂ, ਰਵਨੀਤ ਕੌਰ 10ਵੀਂ ਕਲਾਸ ਵਿੱਚੋਂ 500 ਵਿੱਚੋਂ 486 ਨੰਬਰ ਪ੍ਰਾਪਤ ਕਰਕੇ 97.23% ਨੰਬਰ ਪ੍ਰਾਪਤ ਕੀਤੇ ਹਨ। ਦਰਸ਼ਪ੍ਰੀਤ, ਆਈਏ ਦਰਸ਼ਪ੍ਰੀਤ, 592 ਨੰਬਰ ਲਏ 600 ਵਿੱਚੋਂ, 98.7।
ਤੇ ਇਸ ਸਮਾਗਮ ਦੇ ਮੁੱਖ ਮਹਿਮਾਨ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਸਾਡੇ ਜ਼ਿਲ੍ਹੇ ਦੇ ਸਿੱਖਿਆ ਅਫਸਰ ਸ੍ਰੀ ਜਗਦੀਸ਼ ਮੋਂਗਾ ਜੀ ਹੈ। ਉਹਨਾਂ ਦੇ ਨਾਲ ਹੀ ਸਾਡੇ ਸਪੈਸ਼ਲ ਵਿਸ਼ੇਸ਼ ਮਹਿਮਾਨ ਮੇਰੇ ਵੱਡੇ ਵੀਰ ਪ੍ਰੋਫੈਸਰ ਕੁਲਵੰਤ ਸ਼ਰਮਾ ਜੀ ਹੈ। ਤੇ ਅੱਜ ਦਾ ਜੋ ਸਾਰਾ ਇਹ ਸਮਾਗਮ ਹੈ, ਉਹ ਸਾਡੇ ਪ੍ਰਧਾਨ ਜਗਦੀਸ਼ ਰਾਏ ਢੋਸੀਵਾਲ ਦੀ ਪ੍ਰਧਾਨਗੀ ਹੇਠ ਹੋਣ ਜਾ ਰਿਹਾ ਹੈ। ਤੇ ਉਸ ਸਮਾਗਮ ਵਿੱਚ ਪਹੁੰਚੇ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਤੋਂ ਬਹੁਤ ਹੀ ਮਿਹਨਤੀ ਸਟਾਫ, ਅਧਿਆਪਕ ਸਾਹਿਬਾਨ, ਵਿਦਿਆਰਥੀ ਤੇ ਵਿਦਿਆਰਥੀਆਂ ਦੇ ਮਾਤਾ ਪਿਤਾ ਜੀ ਤੇ ਮੇਰੇ ਮਿਸ਼ਨ ਦੇ ਸਾਰੇ ਮੈਂਬਰ ਸਾਹਿਬਾਨ, ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ, ਆਪ ਸਭ ਦਾ ਹਾਰਦਿਕ ਹਾਰਦਿਕ ਸਵਾਗਤ ਕਰਦਾ। ਅੱਜ ਦਾ ਇਹ ਸਮਾਗਮ ਹੈ ਜੋ ਅਸੀਂ ਉਹਨਾਂ ਬੱਚਿਆਂ ਨੂੰ ਸਨਮਾਨ ਕਰਨ ਜਾ ਰਹੇ ਹਾਂ ਜਿਨ੍ਹਾਂ ਨੇ ਟੌਪ ਕੀਤਾ ਔਰ ਮੈਰਿਟ ਦੇ ਵਿੱਚ ਆਏ ਆ। ਤੇ ਸਾਡੇ ਮਿਸ਼ਨ ਦਾ ਵੀ ਇੱਕੋ ਹੀ ਕੰਮ ਹੈ ਕਿ ਜੋ ਵੀ ਸਾਡੇ ਇਸ ਸਮਾਜ ਦੇ ਵਿੱਚ ਤਰੱਕੀ ਕਰਦਾ ਹੈ, ਉਹ ਚਾਹੇ ਕਿਸੇ ਵੀ ਖੇਤਰ 'ਚ ਕਰਦਾ ਹੈ, ਅਸੀਂ ਉਹਨਾਂ ਨੂੰ ਸੱਦ ਕੇ ਉਹਨਾਂ ਦਾ ਮਾਣ ਸਨਮਾਨ ਕਰਦੇ ਰਹਿੰਦੇ ਹਾਂ। ਆਹ ਥੋੜ੍ਹੇ ਦਿਨ ਪਹਿਲਾਂ ਅਸੀਂ ਇੱਕ ਸਮਾਗਮ ਰੱਖਿਆ ਸੀ। ਅਸੀਂ ਉਹਨਾਂ ਸ਼ਖਸੀਅਤਾਂ ਦਾ ਮਾਣ ਕੀਤਾ ਜਿਨ੍ਹਾਂ ਨੇ 2025 ਤੱਕ, 25 ਤੋਂ ਪਹਿਲਾਂ, 50 ਸਾਲ ਪਹਿਲਾਂ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਸੀ, ਅਸੀਂ ਉਹਨਾਂ ਸ਼ਖਸੀਅਤਾਂ ਦਾ ਮਾਣ ਕੀਤਾ ਔਰ ਇੰਨਾ ਮਨ ਖੁਸ਼ ਹੋਇਆ ਔਰ ਉਹਨਾਂ ਦੇ ਅਸੀਂ ਤਜਰਬੇ ਵੇਖੇ, ਉਹਨਾਂ ਦੀਆਂ ਤਜਰਬੇ ਦੀਆਂ ਗੱਲਾਂ ਸੁਣੀਆਂ। ਇੱਕ ਸਾਡੇ ਕੋਲੇ ਉਹ ਸ਼ਖਸੀਅਤ ਸੀ ਜਿਹਨੇ 1952 ਦੇ ਵਿੱਚ ਗ੍ਰੈਜੂਏਸ਼ਨ ਕੀਤੀ ਸੀ ਲਾਹੌਰ ਤੋਂ। ਉੱਥੋਂ ਦੀਆਂ ਜੋ ਗੱਲਾਂ ਸੀ, ਜੋ ਉਹਨਾਂ ਦੇ ਨਾਲ ਪੜ੍ਹੇ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਉਹਨਾਂ ਦੇ ਨਾਲ ਪੜ੍ਹੇ ਸੀ, ਇਹ ਵੀ ਆਪਣੇ ਜ਼ਿਲ੍ਹੇ ਦੇ ਮੁੱਖ ਮੰਤਰੀ ਰਹੇ ਆ। ਸਰਦਾਰ ਹਰਚਰਨ ਸਿੰਘ ਬਰਾੜ, ਉਹ ਵੀ ਆਪਣੇ ਮੁੱਖ, ਉਹ ਉੱਥੇ ਇਕੱਠੇ ਪੜ੍ਹਦੇ ਸੀ। ਅਸੀਂ ਜਿਹੜਾ ਦੂਸਰਾ ਮਕਸਦ ਹੈ ਵੀ ਸਾਡੇ ਸ਼ਹਿਰ ਦੇ ਵਿੱਚ ਕਿਸੇ ਵੀ ਗਲੀ ਮੁਹੱਲੇ ਦੇ ਵਿੱਚ ਕੋਈ ਸਮੱਸਿਆ ਆ ਜਾਂਦੀ ਹੈ, ਕੋਈ ਸੀਵਰੇਜ ਦਾ ਓਵਰਫਲੋ ਹੋ ਜਾਂਦਾ, ਪਾਣੀ ਨਹੀਂ ਆਉਂਦਾ, ਬਿਜਲੀ ਨਹੀਂ ਆਉਂਦੀ, ਕੋਈ ਸੜਕਾਂ ਦੇ ਖੱਡੇ ਹੈ, ਅਸੀਂ ਸੰਬੰਧਿਤ ਸਾਰੇ ਮਿਸ਼ਨ ਦੇ ਮੈਂਬਰ ਸੰਬੰਧਿਤ ਅਧਿਕਾਰੀ ਕੋਲੇ ਜਾਂਦੇ ਹਾਂ, ਚਾਹੇ ਡਿਪਟੀ ਕਮਿਸ਼ਨਰ ਹੋਵੇ ਜਾਂ ਕਿਸੇ ਅਲੱਗ-ਅਲੱਗ ਅਦਾਰੇ ਦਾ ਅਫੀਸਰ ਹੋਵੇ, ਅਸੀਂ ਉਹਨਾਂ ਨੂੰ ਜਾ ਕੇ ਬੇਨਤੀਆਂ ਕਰਦੇ ਹਾਂ ਤੇ ਸਾਡੀ ਬੇਨਤੀ ਵੀ ਪ੍ਰਵਾਨ ਕਰ ਲੈਂਦੇ ਆ। ਸਾਡੇ ਮਿਸ਼ਨ ਦਾ ਸਾਰੇ ਆਏ ਆ, ਖਾਸ ਕਰਕੇ ਮੈਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਮੈਂ ਇਹ ਕਾਮਨਾ ਕਰਦਾ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਇਹ ਬੱਚੇ ਹੋਰ ਪੁਲਾਂਘਾਂ ਪੱਟਣ, ਹੋਰ ਤਰੱਕੀਆਂ ਕਰਨ, ਸਾਡੀਆਂ ਇਹੀ ਸ਼ੁਭ ਕਾਮਨਾ ਹੈ। ਵਾਹਿਗੁਰੂ।